ਕਿ ਹੁਣ ਬੀਜ ਬੀਣ ਦੇ ਦੇਖੋ, ਇਹ ਜ਼ਮੀਂਦਾਰੀ ਹੈ ਜੀ, ਜ਼ਮੀਂਦਾਰੀ ਦਾ ਵਿਸ਼ਾ ਹੈ। ਇਸ ਸ਼ਲੋਕ ਦੇ ਵਿੱਚ ਦੋ ਵਿਸ਼ੇ ਆਏ ਨੇ। ਪਹਿਲਾ ਵਿਸ਼ਾ ਆਇਆ ਇਸ ਸ਼ਲੋਕ ਦੇ ਵਿੱਚ ਕਿ ਖੇਤੀਬਾੜੀ ਦੇ ਵਿੱਚ, ਜ਼ਮੀਂਦਾਰੀ ਦੇ ਵਿੱਚ ਜਿਸ ਤਰ੍ਹਾਂ ਤਿੰਨ ਚੀਜ਼ਾਂ ਲੋੜੀਂਦੀਆਂ ਨੇ, ਜੇ ਜ਼ਮੀਂਦਾਰ ਉਹ ਤਿੰਨ ਚੀਜ਼ਾਂ ਲੋੜੀਂਦੀਆਂ ਕਰ ਲੇ ਤੇ ਉਹ ਕਦੀ ਭੁੱਖਾ ਨਹੀਂ ਮਰ ਸਕਦਾ, ਉਹ ਰੱਜ ਜਾਂਦਾ, ਉਹਦੇ ਪੱਲੇ ਦਾਣੇ ਨੇ ਤੇ ਪੱਲੇ ਪੈਸੇ ਵੀ ਨੇ। ਦੂਸਰਾ ਉਦਾਹਰਣ ਲਲਾਰੀ ਦਾ ਦਿੱਤਾ। ਜੇ ਲਲਾਰੀ ਨੇ ਕੱਪੜਾ ਰੰਗੀਚਣਾ ਤੇ ਕੱਪੜੇ ਰੰਗੀਚਣ ਦੇ ਵਾਸਤੇ ਉਹਨੂੰ ਖੁੰਬ ਭਾਂਡਾ ਵੀ ਚਾਹੀਦਾ, ਤੇ ਕੱਪੜੇ ਦੇ ਉੱਤੇ ਸਖਤਾਈ ਨਾ ਹੋਏ ਤੇ ਕੱਪੜਾ ਵੀ ਉਹੋ ਜਿਹਾ ਚਾਹੀਦਾ ਜਿਹਦੇ ਉੱਤੇ ਰੰਗ ਚੜ੍ਹ ਜਾਏ। ਦੋਨੋਂ ਉਦਾਹਰਣ ਸਤਿਗੁਰ ਜੀ ਨੇ ਇੱਕ ਬੀਜ ਦਾ ਤੇ ਇੱਕ ਕੱਪੜੇ ਦਾ ਸਿੱਧਾ ਨਾਮ ਦੇ ਨਾਲ ਲਿਆ ਕਿ ਜਿਹਦੇ ਅੰਦਰ ਬੀਜ ਵਾਸਤੇ ਤਿੰਨ ਚੀਜ਼ਾਂ ਚਾਹੀਦੀਆਂ। ਸਾਧ ਸੰਗਤ ਜੀ, ਇਹ ਪਿੱਛੇ ਵੀ ਬੇਨਤੀ ਕੀਤੀ ਸੀ। ਪਹਿਲੀ, ਇਸ ਬੀਜ ਬੋਣ ਵਾਸਤੇ ਮੌਸਮ ਚਾਹੀਦਾ ਜੀ। ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ ਨਾਹੀ ਮਤ ਭਰਮ ਭੂਲੋ ਭੂਲੋ। ਤੇ ਉਹ ਮੌਸਮ ਕੀ ਹੈ? ਸਾਧ ਸੰਗਤ ਮੌਸਮ ਹੈ ਜੀ। ਇਹ ਮੌਸਮ ਹੈ ਗੁਰੂ ਕੀ ਬਾਣੀ ਪੜ੍ਹਨ ਦਾ ਸੁਭਾਗ, ਗੁਰੂ ਕੀ ਬਾਣੀ ਪੜ੍ਹਨ ਦਾ ਸੰਜੋਗ, ਕਿ ਜਿਹਨੂੰ ਸਤਿਗੁਰੂ ਜੀ ਕਹਿੰਦੇ ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਇਹ ਸਭ ਤੋਂ ਪਹਿਲਾਂ ਮੌਸਮ ਹੈ ਕਿ ਸੰਗਤ ਵਿੱਚ ਆ ਗਿਆ ਤੇ ਇਹ ਵੇਲਾ ਆ ਗਿਆ। ਤਾਈਓ ਗੁਰੂ ਰਾਮਦਾਸ ਜੀ ਨੇ ਕਿਹਾ, ਹੁਣ ਵੱਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਸੰਗਤ ਵਿੱਚ ਆ ਕੇ ਵੀ ਭੁੱਖੇ ਰਹਿ ਜਾਈਏ, ਜੇ ਇਹ ਬੀਜ ਨਾ ਬੋਇਆ ਫਿਰ ਮੌਸਮ ਨਿਕਲ ਗਿਆ। ਦੂਸਰਾ, ਮੌਸਮ ਦੇ ਨਾਲ ਜ਼ਮੀਨ ਵੱਤਰ ਹੋਣੀ ਚਾਹੀਦੀ। ਹੁਣ ਇਹ ਵੱਤਰ ਜ਼ਮੀਨ ਦਾ ਵਿਸ਼ਾ ਬਾਣੀ ਵਿੱਚ ਆਇਆ। ਇਹ ਜ਼ਮੀਂਦਾਰਾਂ ਨੂੰ ਪਤਾ ਹੈ, ਸ਼ਹਿਰਾਂ ਨੂੰ ਨਹੀਂ ਪਤਾ ਵੱਤਰ ਕੀ ਹੁੰਦਾ। ਜਦ ਜ਼ਮੀਨ ਜ਼ਰਖੇਜ਼ ਕਰ ਲਈ ਜਾਂਦੀ ਹੈ, ਵੱਟੇ ਰੋੜੇ ਸਭ ਕੱਢ ਲਏ ਜਾਂਦੇ ਹੈ, ਹਲ ਵਾਹ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਜ਼ਮੀਨ ਨੂੰ ਪਾਣੀ ਲਾਇਆ ਜਾਂਦਾ ਹੈ। ਫਿਰ ਜ਼ਮੀਂਦਾਰ ਕੁਝ ਦਿਨ ਉਡੀਕ ਕਰਦਾ ਕਿ ਇਹ ਪਾਣੀ ਧਰਤੀ ਮਿੱਟੀ ਵਿੱਚ ਸਮਾ ਜਾਏ ਤੇ ਉਹ ਮਿੱਟੀ ਸਿੱਲੀ ਹੋ ਜਾਂਦੀ ਹੈ, ਉਹਨੂੰ ਵੱਤਰ ਕਹਿੰਦੇ ਆ ਜੀ। ਇਹ ਹੈ ਜੀ ਸੰਗਤ ਵਿੱਚ ਆਣਾ ਮੌਸਮ ਹੈ, ਪਰ ਇੱਥੇ ਬਹੁਤ ਆਏ ਤੇ ਮੌਸਮ ਦਾ ਸਮਾਂ ਗਵਾ ਕੇ ਚਲੇ ਗਏ। ਇੱਥੇ ਸਾਰੇ ਵੱਤਰ ਨਹੀਂ ਬਣਾ ਸਕੇ, ਪਰ ਜਿਨ੍ਹਾਂ ਦੇ ਅੰਦਰ ਝਿਮ ਝਿਮੈ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਰਾਮ ਦੀ ਰਹਿਮਤ ਹੋਈ ਨਾ, ਜਿੱਥੇ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ, ਭਿੰਨੀ ਰੈਣੜੀਏ ਚਮਕਨ ਤਾਰੇ। ਇਹ ਵੱਤਰ ਹੈ ਜੀ। ਮਨ ਜੇ ਭਿੱਜ ਗਿਆ ਨਾ, ਅੰਦਰੋਂ ਵੈਰਾਗ, ਅੰਦਰੋਂ ਟਿਕਾ, ਪ੍ਰੇਮ ਰਸ ਆ ਗਿਆ, ਫਿਰ ਉਸ ਤੋਂ ਬਾਅਦ ਸਾਬਤ ਬੀਜ ਚਾਹੀਦਾ। ਇਹ ਤਿੰਨ ਚੀਜ਼ਾਂ ਚਾਹੀਦੀਆਂ। ਪਹਿਲੀ ਜ਼ਮੀਨ ਤੇ ਉਹ ਹੈ ਤੁਹਾਡੇ ਕੋਲ ਹਿਰਦਾ ਜੀਵਨ ਹੈ। ਦੂਸਰੀ ਸੰਗਤ, ਪਹਿਲੀ ਚਲੋ ਪਹਿਲੀ ਸੰਗਤ ਕਹਿ ਲਈਏ, ਦੂਸਰਾ ਵੱਤਰ ਕਹਿ ਲਈਏ, ਭਿੱਜਿਆ ਹੋਇਆ ਮਨ, ਤੀਸਰਾ ਬੀਜ ਚਾਹੀਦਾ। ਬੀਓ ਬੀਜ ਪੱਤ ਲੈ ਗਏ ਜਿਨ੍ਹਾਂ ਨੇ ਇਹ ਬੀਜ ਬੋ ਲਿਆ, ਮਹਾਰਾਜ ਕਹਿੰਦੇ ਉਹਨਾਂ ਦਾ ਜੀਵਨ ਪੱਤ ਵਾਲਾ ਹੋ ਗਿਆ, ਸ਼ੋਭਾ ਵਾਲਾ ਹੋ ਗਿਆ। ਇਹ ਹੈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ, ਸਭ ਕੋਈ ਗੁਰ ਪੂਰੇ ਕੀ ਵਡਿਆਈ ਤਾਕੀ ਕੀਮਤ ਕਹੀ ਨਾ ਜਾਈ। ਉਹਨੂੰ ਦੁਨੀਆਵੀ ਸ਼ੋਭਾ ਵੀ ਮਿਲਦੀ ਹੈ ਔਰ ਦਰਗਾਹੀ ਸ਼ੋਭਾ ਵੀ ਮਿਲਦੀ ਹੈ। ਤੇ ਅਗਲੀ ਤੁਕ ਜਿਹੜੀ ਅੱਧੀ ਹੈ, ਉਹ ਅਗਲੀ ਤੁਕ ਦੇ ਅਗਲੇ ਪਦੇ ਨਾਲ ਜੁੜਦੀ ਹੈ, ਅਬ ਕਿਉ ਉਗਵੈ ਦਾਲ। ਪਰ ਜਿਹਦੇ ਅੰਦਰ ਦੁਬਿਧਾ ਪੈਦਾ ਹੋ ਗਈ ਸੰਗਤ ਜੀ, ਉਹਦੇ ਅੰਦਰ ਬੀਜ ਟੁੱਟ ਗਿਆ। ਜੇ ਉਹਦੇ ਅੰਦਰ ਦੁਬਿਧਾ ਹੈ ਬਈ ਮੈਂ ਨਾਮ ਹੁਣ ਕਿਉਂ ਜਪਣਾ, ਹਜੇ ਤੇ ਬਹੁਤ ਸਮਾਂ ਪਿਆ, ਦੁਬਿਧਾ ਪੈਦਾ ਹੋ ਗਈ, ਮੈਨੂੰ ਕੀ ਲੋੜ ਹੈ ਜੀ ਅੰਮ੍ਰਿਤ ਛਕਣ ਦੀ। ਜਿਵੇਂ ਘਰ ਦਾ ਕੰਮ ਇੱਕਦਮ ਮੁਕਾ ਲਈਦਾ, ਜਦ 50-60 ਦੇ ਹੋਵਾਂਗੇ ਫਿਰ ਛਕ ਲਾਂਗੇ, ਜੇ ਫਿਰ ਇੱਕਦਮ ਹੀ ਸਾਰੀ ਭਗਤੀ ਇਕੱਠੀ। ਇਹ ਮਹਾਰਾਜ ਕਹਿੰਦੇ ਜੇ ਬੀਜ ਟੁੱਟ ਗਿਆ, ਭਾਈ ਸਾਹਿਬ ਜੀ ਨੇ ਬੇਨਤੀ ਕੀਤੀ 23 ਤਰੀਕ ਨੂੰ ਇੱਥੇ ਖੰਡੇ ਬਾਟੇ ਦੀ ਪਹੁਲ ਛਕਾਈ ਜਾ ਰਹੀ, ਪੰਜ ਪਿਆਰੇ ਆ ਰਹੇ ਨੇ, ਇਹ ਵੇਲਾ ਹੈ ਜੀ। ਇਸ ਤੋਂ ਬਾਅਦ ਮਹਾਰਾਜ ਕਹਿੰਦੇ ਫਿਰ ਵੇਲਾ ਨਹੀਂ ਆਉਣਾ, ਹਮ ਆਦਮੀ ਹਾਂ ਇੱਕਦਮ ਹੀ ਮੋਹਲਤ ਮੌਤ ਨਾ ਜਾਣਾ। ਦੁਬਿਧਾ ਜਿਸ ਚੀਜ਼ ਦੇ ਵਿੱਚ ਪੈਦਾ ਹੋ ਗਈ, ਉਹਦਾ ਸਤਿਗੁਰੂ ਜੀ ਕਹਿੰਦੇ ਆ ਫਿਰ ਕੁਝ ਨਹੀਂ ਬਣ ਸਕਦਾ। ਕਿਸੇ ਵੀ ਰੂਪ ਦੇ ਵਿੱਚ ਦੁਬਿਧਾ ਪੈਦਾ ਹੋ ਜਾਏ, ਜੇ ਗੁਰੂ ਉੱਤੇ ਵੀ ਦੁਬਿਧਾ ਪੈਦਾ ਹੋ ਗਈ ਵੀ ਇੱਥੋਂ ਛੱਡ ਕੇ ਬੰਦਾ ਮੜੀਆਂ ਮਸਾਣੀਆਂ ਵੱਲ ਤੁਰ ਪਿਆ, ਦੂਜਿਆਂ ਹੋਰ ਸਰੀਰਾਂ ਦੇ ਪਿੱਛੇ ਤੁਰ ਪਿਆ, ਫਿਰ ਦੁਬਿਧਾ ਪੈਦਾ ਹੋ ਗਈ। ਜੇ ਇੱਥੋਂ ਨਹੀਂ ਮਿਲਿਆ ਕਿਤੇ ਹੋਰ ਤੁਰ ਗਏ। ਅਬ ਕਿਉ ਉਗਵੈ ਦਾਲ, ਜਿਹਦੇ ਅੰਦਰ ਦੁਬਿਧਾ ਪੈਦਾ ਹੋ ਗਈ। ਇਸ ਕਰਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਹਰ ਨਾਵੈ ਕੇ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਈ। ਇਹ ਰਹਿਮਤ ਕਿਹਾ, ਅਬ ਕਿਉ ਉਗਵੈ ਦਾਲ, ਜਿਨ੍ਹਾਂ ਦੇ ਅੰਦਰ ਦੁਬਿਧਾ ਪੈਦਾ ਹੋ ਗਈ ਉਹਨਾਂ ਦਾ ਬੀਜ ਟੁੱਟ ਗਿਆ ਜੀ।